ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਪਿਆਰਿਓ, ਜਿੱਦਾਂ ਕਿ ਅਸੀਂ ਪਿਛਲੀ ਵੀਡੀਓ ਵਿੱਚ ਮਨਮੁਖ, ਸਨਮੁਖ ਤੇ ਬੇਮੁਖ ਬਾਰੇ ਜਾਣਿਆ ਹੈ, ਅੱਜ ਤੁਸੀਂ ਸਾਨੂੰ ਗੁਰਮੁਖ ਬਾਰੇ ਸਮਝਾਓ ਕਿ ਗੁਰਮੁਖ ਕੌਣ ਹੁੰਦੇ ਹਨ।
ਵਾਹਿਗੁਰੂ ਜੀ, ਗੁਰਮੁਖ ਮਨ ਦੀ ਉਹ ਅਵਸਥਾ ਹੈ ਜਿੱਥੇ ਸਾਧੂ ਜਨਾਂ ਕੋਲੋਂ ਗਿਆਨ ਲੈ ਕੇ ਪਹਿਲਾਂ ਮਨ ਸਨਮੁਖ ਹੁੰਦਾ ਹੈ ਪਰਮੇਸ਼ਰ ਦੇ, ਫਿਰ ਉੱਥੋਂ ਜਿਸ 'ਤੇ ਪਰਮੇਸ਼ਰ ਖੁਸ਼ ਹੋ ਜਾਂਦਾ ਹੈ ਤਾਂ ਉਸ ਨੂੰ ਗੁਰਮੁਖ ਥਾਪਦਾ ਹੈ। ਉਹ ਮਨ ਦੀ ਕਰਮਖੰਡ ਦੀ ਅਵਸਥਾ ਹੁੰਦੀ ਹੈ ਜਿੱਥੇ ਕਿ ਉਹ ਗੁਰਮੁਖ ਦੀ ਅਵਸਥਾ 'ਚ ਜਾਂਦਾ ਹੈ ਮਨ, ਅਤੇ ਉਹ ਸਦਾ ਪਰਮੇਸ਼ਰ ਦੇ, ਜਿਨ੍ਹਾਂ ਦੇ ਮੁਖ 'ਤੇ ਸਦਾ ਪਰਮੇਸ਼ਰ ਪ੍ਰਗਟ ਰਹਿੰਦਾ ਹੈ।
ਹਾਂਜੀ, ਤੇ ਪਿਆਰਿਓ, ਗੁਰਮੁਖ ਦੀ ਅਵਸਥਾ ਕੀ ਹੁੰਦੀ ਹੈ?
ਗੁਰਮੁਖ ਵਾਹਿਗੁਰੂ ਜੀ, ਗੁਰਮੁਖ ਦੀ ਅਵਸਥਾ ਉਹ ਅਵਸਥਾ ਹੁੰਦੀ ਹੈ ਜਿੱਥੇ ਕਿ ਪਰਮਾਤਮਾ ਕਿਸੇ ਜੀਵ ਨੂੰ ਉਸਦੀ ਭਗਤੀ ਤੋਂ ਟੁੱਟ ਕੇ ਤੇ ਉਸ ਨੂੰ ਕਰਮਖੰਡ ਦਾ ਵਾਸੀ ਬਣਾ ਦਿੰਦਾ ਹੈ, ਜਿੱਥੇ ਕਿ ਉਹ ਆਪ ਤਾਂ ਮੁਕਤ ਹੋ ਹੀ ਜਾਂਦਾ ਹੈ, ਹੋਰ ਵੀ ਜੀਵਾਂ ਨੂੰ ਗਿਆਨ ਦੇ ਕੇ ਉਹਨਾਂ ਨੂੰ ਭਗਤੀ ਦਾ ਮਾਰਗ ਦੱਸਦਾ ਹੈ ਅਤੇ ਉਹਨਾਂ ਦੇ ਗੁਰਮੁਖ ਕਰੇਗਾ ਕੀ, ਗੁਰਮੁਖ ਆਪ ਮੁਕਤ ਹੋਏਗਾ ਤੇ ਦੂਸਰਿਆਂ ਨੂੰ ਵੀ ਇਹ ਗਿਆਨ ਦੇਵੇਗਾ। ਉਹ ਅਵਸਥਾ ਹੈ ਗੁਰਮੁਖ ਦੀ।
ਹਾਂਜੀ ਵਾਹਿਗੁਰੂ ਜੀ, ਗੁਰਮੁਖ ਦਾ ਸੁਭਾਅ ਕਿਸ ਤਰ੍ਹਾਂ ਦਾ ਹੁੰਦਾ ਹੈ ਤੇ ਉਹ ਦੁਨੀਆ ਵਿੱਚ ਕਿਸ ਤਰ੍ਹਾਂ ਵਿਚਰਦਾ ਹੈ, ਥੋੜ੍ਹਾ ਦੱਸੋਗੇ ਸਾਨੂੰ?
ਵਾਹਿਗੁਰੂ ਜੀ, ਗੁਰਮੁਖ ਜਿਸ ਤਰ੍ਹਾਂ ਆਪਾਂ ਜੀਵ ਹਾਂ, ਇਸੇ ਤਰ੍ਹਾਂ ਹੀ ਗੁਰਮੁਖ ਹੁੰਦਾ ਹੈ। ਉਸ ਦਾ ਕੋਈ ਸਰੀਰ ਦਾ ਕੋਈ ਅਲੱਗ ਭੇਖ ਨਹੀਂ ਹੁੰਦਾ, ਕੋਈ ਇੱਦਾਂ ਦਾ ਪਹਿਰਾਵਾ ਨਹੀਂ ਹੁੰਦਾ ਅਲੱਗ ਵੀ ਉਹ ਕੋਈ ਅਲੱਗ ਦੁਨੀਆ 'ਚ ਦਿਖੇਗਾ, ਵੀ ਆਪਾਂ ਆਖੀਏ ਵੀ ਉਹਨੇ ਕੋਈ ਅਲੱਗ ਤਰ੍ਹਾਂ ਦਾ ਭੇਖ ਕੀਤਾ ਹੋਏਗਾ, ਅਲੱਗ ਤਰ੍ਹਾਂ ਦੇ ਕੱਪੜੇ ਪਾਏ ਹੋਣਗੇ, ਅਲੱਗ ਤਰ੍ਹਾਂ ਕਿਤੇ ਬੈਠਾ ਹੋਏਗਾ, ਇੱਦਾਂ ਦਾ ਕੁਛ ਨਹੀਂ ਵਾਹਿਗੁਰੂ। ਉਹ ਜਿੱਦਾਂ ਦੇ ਆਪਾਂ ਆਮ ਜੀਵ ਹਾਂ, ਇੱਦਾਂ ਦਾ ਹੀ ਪਹਿਰਾਵਾ ਉਹਦਾ, ਇੱਦਾਂ ਦਾ ਹੀ ਸਾਰਾ ਕੁਛ, ਸਿਰਫ ਉਹਦੇ ਮਨ ਦੀ ਅਵਸਥਾ ਹੀ ਹੈ ਅਤੇ ਉਹਦਾ ਸੁਭਾਅ ਭੋਲਾ ਭਾਲਾ, ਕਿਉਂਕਿ ਬਾਣੀ 'ਚ ਗੁਰੂ ਸਾਹਿਬ ਨੇ ਸਮਝਾਇਆ ਕਿ ਭੋਲੇ ਭਾਏ ਮਿਲੇ ਰਘੁਰਾਏ। ਅਤੇ ਇਹ ਭੋਲੇ ਭਾਲਿਆਂ ਨੂੰ ਮਿਲਦਾ, ਇਹ ਬਹੁਤੇ ਸਿਆਣਿਆਂ ਨੂੰ ਨਹੀਂ ਮਿਲਦਾ ਕਿ ਬਹੁਤ ਸਿਆਣਪ, ਜਿੱਥੇ ਬਾਣੀ ਸਮਝਾਇਆ ਨਾ, ਬਹੁਤ ਸਿਆਣਪ ਜਮ ਕਾ ਭਉ ਵਿਆਪੇ, ਅਨਕ ਯਤਨ ਕਰ ਤ੍ਰਿਸ਼ਨ ਨਾ ਤਿਆਪੇ, ਭੇਖ ਅਨੇਕ ਅਗਨ ਨਹੀਂ ਬੁੱਝੇ, ਕੋਟ ਉਪਾਵ ਦਰਗਹਿ ਨਹੀਂ ਸਿੱਝੇ। ਵੀ ਭੇਖਾਂ ਦੇ ਨਾਲ ਉਹ ਭੇਖੀ ਨਹੀਂ ਹੋਏਗਾ, ਬਾਣੀ ਗੁਰੂ ਸਾਹਿਬ ਨੇ ਸਮਝਾ ਤਾ। ਤੇ ਉਹਦੇ 'ਚ ਕੋਈ ਬਾਹਲੀ ਸਿਆਣਪ ਨਹੀਂ, ਉਹ ਭੋਲੇ ਭਾਲੇ ਹੋਣਗੇ, ਪਰਮੇਸ਼ਰ ਨੂੰ ਸਦਾ ਅੰਗ ਸੰਗ ਜਾਣਨ ਵਾਲੇ ਹੋਣਗੇ। ਕਿਉਂਕਿ ਬਾਣੀ 'ਚ ਗੁਰੂ ਸਾਹਿਬ ਨੇ ਸਮਝਾਇਆ ਵੀ ਇਹ ਕਿਹਨਾਂ ਨੂੰ ਮਿਲਦਾ, ਵੀ ਜਿਹੜੇ ਆਪਣੀ ਮੱਤ ਛੱਡਦੇ ਆ, ਵੀ ਉਹ ਗੁਰ ਦੀ ਮੱਤ ਲੈਂਦੇ ਆ, ਵੀ ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਵੀ ਉਹ ਗੁਰ ਦੀ ਮੱਤ ਲੈਂਦੇ ਆ ਤਾਂ ਉਹਨੂੰ ਕਮਾਉਂਦੇ ਆ, ਆਪ ਕਮਾਉਂਦੇ ਆ ਤੇ ਦੂਸਰਿਆਂ ਨੂੰ ਵੀ ਇਹ ਕਹਿੰਦੇ ਵੀ ਤੁਸੀਂ ਗੁਰ ਦੇ ਹੋ ਜਾਓ, ਪਰਮੇਸ਼ਰ ਦੇ ਹੋ ਜਾਓ, ਸਤਿਗੁਰ ਦੇ ਹੋ ਜਾਓ। ਉਹ ਆਪਣੇ ਨਾਲ ਨਹੀਂ ਜੋੜਨਗੇ।
ਹਾਂਜੀ, ਤੇ ਵਾਹਿਗੁਰੂ ਜੀ, ਗੁਰਮੁਖ ਦੀ ਚਾਲ ਕਿੱਦਾਂ ਦੀ ਹੁੰਦੀ ਹੈ?
ਵਾਹਿਗੁਰੂ ਜੀ, ਜਿੱਦਾਂ ਆਪਾਂ ਵਾਂ ਸੰਸਾਰ 'ਚ ਵਿਚਰਦੇ, ਇੱਦਾਂ ਹੀ ਗੁਰਮੁਖ ਸੰਸਾਰ 'ਚ ਵਿਚਰਦੇ ਆ। ਬਸ ਵੀ ਮਨ ਦੇ ਪਰਥਾਏ ਜੋ ਗੁਰਮੁਖ ਹੈ, ਮਨ ਦੀ ਅਵਸਥਾ ਹੈ ਇੱਕ, ਜੋ ਗੁਰਮੁਖ ਬਣਦਾ ਹੈ। ਤਾਂ ਉਹਨਾਂ ਦੀ ਚਾਲ ਬਾਣੀ 'ਚ ਸਾਨੂੰ ਸਮਝਾਇਆ ਗਿਆ, ਭਗਤਾਂ ਕੀ ਚਾਲ ਨਿਰਾਲੀ। ਆਨੰਦ ਸਾਹਿਬ ਸਮਝਾਇਆ ਗਿਆ ਨਾ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤੈ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ, ਖੰਨਿਓ ਤਿੱਖੀ ਵਾਲੋਂ ਨਿੱਕੀ ਹੇਤ ਮਾਰਗ ਜਾਣਾ, ਕਹੇ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਵੀ ਜੁਗਾਂ ਤੋਂ ਇਹੋ ਚਾਲ ਹੈ ਭਗਤਾਂ ਦੀ। ਜੋ ਗੁਰਮੁਖ ਹੈ, ਇਹ ਵੀ ਜੁਗਾਂ ਤੋਂ ਇੱਕ ਗੁਰਮੁਖ ਬਾਰੇ ਹਰ ਯੁੱਗ ਵਿੱਚ ਸਮਝਾਇਆ ਗਿਆ ਹੈ। ਕਿਉਂਕਿ ਜੋ ਆਪਾਂ ਸਮਝਦੇ ਹਾਂ, ਪੜ੍ਹਦੇ ਹਾਂ ਵੀ ਜੋ ਸ਼ਿਵ ਪੁਰਾਣ ਆ, ਉੱਥੇ ਵੀ ਗੁਰਮੁਖ ਦੀ ਗੱਲ ਕੀਤੀ ਗਈ ਹੈ। ਵੀ ਸ਼ੁਰੂ ਤੋਂ ਗੁਰਮੁਖ, ਇਹ ਨਹੀਂ ਵੀ ਇਕੱਲੇ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਗੁਰਮੁਖ ਦੀ ਗੱਲ ਕੀਤੀ ਗਈ। ਹਰ ਇੱਕ ਜਦੋਂ ਆਪਾਂ ਕੋਈ ਗ੍ਰੰਥ ਪੜ੍ਹਦੇ ਹਾਂ, ਹਰ ਇੱਕ ਦੇ ਵਿੱਚ ਗੁਰਮੁਖ ਬਾਰੇ ਦੱਸਿਆ ਗਿਆ ਹੈ ਅਤੇ ਗੁਰਮੁਖਾਂ ਦੀ ਚਾਲ ਬਾਰੇ ਵੀ ਦੱਸਿਆ ਗਿਆ ਹੈ। ਬਾਣੀ 'ਚ ਆਨੰਦ ਸਾਹਿਬ 'ਚ ਵੀ ਸਮਝਾਇਆ ਗਿਆ ਹੈ ਵੀ ਗੁਰਮੁਖ ਕੋਈ ਇਹ ਨਹੀਂ ਹੈ ਵੀ ਆਪਾਂ ਸਰੀਰ ਕਰਕੇ ਵੀ ਤੁਰੇ ਫਿਰਦੇ ਹਾਂ, ਆਪਾਂ ਬਾਬਿਆਂ ਨੂੰ ਮੱਥੇ ਟੇਕੀ ਜਾਈਏ ਅਤੇ ਗੁਰਮੁਖ ਆ, ਇਹ ਬੜੇ ਪਰਮਾਤਮਾ ਨਾਲ ਜੁੜੇ ਆ। ਕਿਉਂਕਿ ਕੋਈ ਸਰੀਰ ਪਰਮਾਤਮਾ ਨਾਲ ਨਹੀਂ ਜੁੜ ਸਕਦਾ। ਉਹ ਨਾ ਆਪ ਆਪਣੇ ਆਪ ਨੂੰ ਦੱਸੇਗਾ ਕਿ ਮੈਂ ਜਾਣਦਾ ਉਹਨੂੰ, ਕਿਉਂਕਿ ਉਹ ਇਹ ਨਹੀਂ ਕਹੇਗਾ ਕਿ ਮਤਲਬ ਮੇਰੇ 'ਚ ਹੈ ਕੁਛ, ਕਿਉਂਕਿ ਨਾ ਉਹ ਆਪ ਆਪਣੇ ਸਰੀਰ ਨਾਲ ਜੋੜੇਗਾ ਅਤੇ ਨਾ ਹੀ ਸਾਨੂੰ ਕਿਸੇ ਸਰੀਰ ਨਾਲ ਜੋੜੇਗਾ। ਆਪ ਆਪ ਵੀ ਨਹੀਂ ਕਿਸੇ ਸਰੀਰ ਨਾਲ ਜੁੜਿਆ ਹੋਏਗਾ ਕਿ ਆਪਾਂ ਆਖੀਏ ਵੀ ਗੁਰਮੁਖ ਆ, ਕਿਸੇ ਸਰੀਰ ਨਾਲ ਜੁੜਿਆ ਹੋਏਗਾ। ਉਹ ਖੁਦ ਵੀ ਪਰਮਾਤਮਾ ਨਾਲ ਜੁੜਿਆ ਹੋਏਗਾ ਤਾਂ ਸਾਨੂੰ ਪਰਮਾਤਮਾ ਨਾਲ ਹੀ ਜੋੜੇਗਾ। ਠੀਕ ਹੈ ਜੀ। ਉਹ ਆਪ ਪ੍ਰਕਾਸ਼ ਹੋਇਆ ਹੁੰਦਾ ਵਾ, ਸਾਨੂੰ ਵੀ ਪ੍ਰਕਾਸ਼ ਦੇ ਨਾਲ ਹੀ ਜੋੜਦਾ।
ਵਾਹਿਗੁਰੂ ਜੀ, ਗੁਰਮੁਖ ਦੀ ਪਹਿਚਾਣ ਕਿਸ ਤਰ੍ਹਾਂ ਕਰ ਸਕਦੇ ਹਾਂ ਆਪਾਂ? ਕੀ ਪਹਿਚਾਣ ਹੁੰਦੀ ਹੈ ਗੁਰਮੁਖ ਦੀ?
ਵਾਹਿਗੁਰੂ ਜੀ, ਗੁਰਮੁਖ ਦੀ ਪਛਾਣ ਸਾਨੂੰ ਗੁਰਬਾਣੀ 'ਚ ਗੁਰੂ ਸਾਹਿਬਾਂ ਨੇ ਬੜੇ ਤਰੀਕੇ ਨਾਲ ਬੜੇ ਖੋਲ੍ਹ ਕੇ ਸਮਝਾਈ ਗਈ ਹੈ ਵੀ ਗੁਰਮੁਖ ਕਿੱਦਾਂ ਆਪਾਂ ਪਹਿਚਾਣ ਸਕਦੇ ਹਾਂ। ਕਿਉਂਕਿ ਬਾਣੀ ਸਮਝਾਇਆ ਗਿਆ ਵਾ ਸੁਖਮਨੀ ਸਾਹਿਬ ਵਿੱਚ ਵੀ ਸਾਧ ਕੇ ਸੰਗ ਮੁਖ ਊਜਲ ਹੋਤ, ਸਾਧ ਸੰਗ ਮਲ ਸਗਲੀ ਖੋਤ। ਵੀ ਸਾਧੂ ਕੋਈ ਸਰੀਰ ਨਾਲ, ਆਪਣੇ ਸਰੀਰ ਨਾਲ ਨਹੀਂ ਜੋੜੇਗਾ, ਉਹ ਸਾਨੂੰ ਇਹ ਗਿਆਨ ਦੇਵੇਗਾ। ਗਿਆਨ ਕਿੱਥੇ ਦੇਵੇਗਾ? ਇਹ ਨਹੀਂ ਵੀ ਗਿਆਨ ਕੋਈ ਸਾਨੂੰ ਲਿਖ ਕੇ ਦੇ ਦੇਗਾ, ਵੀ ਸਾਡੇ ਕੰਨ ਵਿੱਚ ਫੂਕ ਮਾਰ ਦੇਗਾ ਵੀ ਹਾਂਜੀ, ਵੀ ਕੰਨ 'ਚ ਦੱਸ ਦੇਗਾ ਕਿਸੇ ਨੂੰ ਦੱਸਿਓ ਨਾ। ਉਹ ਆਪ ਸਾਨੂੰ ਉਹ ਗਿਆਨ ਦੇਗਾ ਜਿਹੜਾ ਮਤਲਬ ਇਹ ਨਹੀਂ ਵੀ ਛੁਪਾ ਕੇ ਕੁਛ ਦੇਗਾ, ਅਤੇ ਦੂਜਿਆਂ ਨੂੰ ਵੀ ਉਹ ਗਿਆਨ ਖੁੱਲ੍ਹ ਕੇ ਦੱਸੇਗਾ, ਵੀ ਇਹ ਨਹੀਂ ਵੀ ਲੁਕਾ ਕੇ ਕੋਈ ਲੁਕਵਾਂ ਗਿਆਨ ਆ। ਅਤੇ ਉਹ ਸਾਨੂੰ ਉਹ ਗਿਆਨ ਦੇਵੇਗਾ, ਆਪਣੇ ਨਾਲ ਨਹੀਂ ਜੋੜੇਗਾ। ਠੀਕ ਹੈ ਜੀ। ਗੁਰਮੁਖਾਂ ਦਾ ਸੰਗ ਕਰਨ ਦੇ ਨਾਲ ਇੱਕ ਤਾਂ ਸਾਡਾ ਮੁਖ ਉਜਲ ਹੋ ਜਾਏਗਾ ਅਤੇ ਇੱਕ ਉਹ ਸਾਨੂੰ ਉਹ ਗਿਆਨ ਦੇਣਗੇ ਜਿਹਦੇ ਨਾਲ ਅਸੀਂ ਪਰਮਾਤਮਾ ਨੂੰ ਹਰ ਜਗ੍ਹਾ, ਪਹਿਲਾਂ ਤਾਂ ਅਸੀਂ ਉਹਦੇ ਨਾਮ ਨੂੰ ਜਾਣਾਂਗੇ, ਨਾਮ ਦੇ ਦਰਸ਼ਨ ਕਰਾਂਗੇ, ਪ੍ਰਕਾਸ਼ ਰੂਪ ਨਾਮ ਦੇ, ਅਤੇ ਫਿਰ ਉਹਨਾਂ ਕੋਲ ਗਿਆਨ ਲੈ ਕੇ ਅਸੀਂ ਪਰਮਾਤਮਾ ਨੂੰ ਨੇੜੇ ਜਾਣ ਲਵਾਂਗੇ।
ਜਿੱਥੇ ਬਾਣੀ ਸਮਝਾਇਆ ਗਿਆ ਨਾ ਵੀ ਸਾਧ ਕੇ ਸੰਗ ਬੁਝੇ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਿਬੇਰਾ, ਵੀ ਸਾਡਾ ਸਾਰਾ ਹੀ ਨਿਬੇੜਾ ਹੋ ਜਾਏਗਾ। ਕਿਉਂਕਿ ਬਾਣੀ ਸਮਝਾਇਆ ਗਿਆ, ਜਪੁਜੀ ਸਾਹਿਬ ਦੱਸਿਆ ਗਿਆ ਵੀ ਜੋ ਗਿਆਨ ਖੰਡ 'ਚ ਪ੍ਰਚੰਡ ਗਿਆਨ ਹੈ, ਵੀ ਉਹ ਸਾਨੂੰ ਪ੍ਰਚੰਡ ਗਿਆਨ ਦੇਣਗੇ ਗਿਆਨ ਖੰਡ 'ਚ, ਤੇ ਫਿਰ ਆਪਾਂ ਸ਼ਰਮ ਖੰਡ 'ਚ ਭਗਤੀ ਕਰਾਂਗੇ ਉਹਨਾਂ ਕੋਲ ਗਿਆਨ ਲੈ ਕੇ। ਖੁਦ ਆਪ ਗੁਰਮੁਖ ਜਨ ਕਰਮ ਖੰਡ 'ਚ ਵੱਸਦੇ ਆ, ਤੇ ਸਾਨੂੰ ਉਹ ਗਿਆਨ ਦਿੰਦੇ ਆ ਜਿਹੜਾ ਗਿਆਨ ਉਹਨਾਂ ਨੇ ਪਹਿਲਾਂ ਖੁਦ ਕਮਾਇਆ ਹੁੰਦਾ, ਕਿਉਂਕਿ ਖੁਦ ਉਹਨਾਂ ਦੇ ਮੁਖ ਉਜਲ ਹੋ ਜਾਂਦੇ ਆ, ਉਹ ਪਰਮੇਸ਼ਰ 'ਚ ਲੀਨ ਹੋਏ ਹੁੰਦੇ ਆ, ਤੇ ਸਾਨੂੰ ਵੀ ਉਹ ਗਿਆਨ ਦੇ ਕੇ ਪਰਮਾਤਮਾ ਦਾ ਗਿਆਨ ਦਿੰਦੇ ਆ। ਤਾਂ ਉਹ ਕੋਈ ਆਪਣੇ ਨਾਲ ਨਹੀਂ ਜੋੜਨਗੇ, ਉਹ ਸਿਰਫ ਸਾਨੂੰ ਉੱਥੇ ਜੋੜਨਗੇ ਜਿੱਥੇ ਆਪ ਜੁੜੇ ਹੁੰਦੇ ਆ।
ਹਾਂਜੀ, ਤੇ ਵਾਹਿਗੁਰੂ ਜੀ, ਜੇ ਤੇ ਗੁਰਮੁਖ ਭਗਤੀ ਕਰਦੇ ਨੇ ਤੇ ਉਹਨਾਂ ਦੀ ਕਮਾਈ ਦਾ ਸਾਧਨ ਕੀ ਹੈ ਤੇ ਉਹ ਆਪਣੇ ਪਰਿਵਾਰ ਨੂੰ ਕਿਸ ਤਰ੍ਹਾਂ ਪਾਲਦੇ ਨੇ?
ਵਾਹਿਗੁਰੂ ਜੀ, ਜਿੱਦਾਂ ਆਪਾਂ ਆਪਣੇ ਪਰਿਵਾਰ ਨੂੰ ਪਾਲਦੇ ਹਾਂ ਵੀ ਜਿੱਦਾਂ ਗੁਰੂ ਸਾਹਿਬਾਂ ਨੇ ਸਮਝਾ ਤਾ ਸਾਨੂੰ, ਭਗਤਾਂ ਦੀ ਬਾਣੀ 'ਚ ਆਪਾਂ ਪੜ੍ਹਦੇ ਹਾਂ ਵੀ ਹਾਥ ਪਾਉਣ ਸੇ ਕਾਮ ਸਭ ਚੀਤ ਨਿਰੰਜਨ ਨਾਲ, ਕਿਉਂਕਿ ਮਨ ਨੂੰ ਪਰਮਾਤਮਾ ਨਾਲ ਜੋੜਨਾ ਵਾ, ਤਨ ਨੂੰ ਨਹੀਂ। ਤਨ ਪਰਮਾਤਮਾ ਨੂੰ ਨਹੀਂ ਮਿਲ ਸਕਦਾ, ਤਨ ਇੱਕ ਕੱਪੜਾ ਦਿੱਤਾ ਹੋਇਆ ਹੈ। ਹੁਣ ਆਪਾਂ ਆਖੀਏ ਵੀ ਤਨ ਕਰਕੇ ਆਪਾਂ ਪਰਮਾਤਮਾ ਨੂੰ ਮਿਲ ਲਾਂਗੇ, ਤਨ ਨਹੀਂ ਮਿਲੇਗਾ, ਮਨ ਮਿਲੇਗਾ। ਮਨ ਹੈ ਆਪਣੇ ਨੇਤਰਾਂ ਵਿੱਚ। ਤੇ ਕੀ ਗੁਰਮੁਖ ਕੀ ਦਿੰਦੇ ਸਾਨੂੰ? ਗਿਆਨ ਦਾ ਸੁਰਮਾ ਸਾਡੇ ਨੇਤਰਾਂ 'ਚ ਹੀ ਪਾਉਂਦੇ ਆ। ਠੀਕ ਹੈ, ਬਾਣੀ 'ਚ ਲਿਖਿਆ ਨਾ, ਗਿਆਨ ਅੰਜਨ ਜਾ ਕੀ ਨੇਤਰੀ ਪਰਿਆ ਤਾਂ ਕੋ ਸਰਬ ਪ੍ਰਗਾਸਾ। ਸਾਡੇ ਗਿਆਨ ਦਾ ਸੁਰਮਾ ਸਾਡੇ ਨੇਤਰਾਂ 'ਚ ਪਾਉਣਗੇ ਤੇ ਖੁਦ ਵੀ ਉਸੇ ਗਿਆਨ ਨੂੰ ਕਮਾਉਣਗੇ, ਕਿਉਂਕਿ ਮਨ ਨੇ ਭਗਤੀ ਕਰਨੀ ਆ, ਮਨ ਨੇਤਰਾਂ 'ਚ ਆ, ਤੇ ਨੇਤਰਾਂ ਦਾ ਕੋਈ ਕੰਮ ਨਹੀਂ, ਹੱਥਾਂ ਪੈਰਾਂ ਨਾਲ ਕੰਮ ਕਰਦੇ ਆ, ਹੱਥਾਂ ਪੈਰਾਂ ਨਾਲ ਕਿਰਤ ਕਰਦੇ, ਸੱਚੀ ਸੁੱਚੀ ਦਸਾਂ ਨਹੁੰਆਂ ਦੀ ਕਿਰਤ ਕਰਦੇ ਆ, ਤੇ ਸਾਨੂੰ ਵੀ ਉਹ ਕਿਰਤ ਦੱਸਦੇ ਤੇ ਆਪ ਵੀ ਉਹ ਕਿਰਤ ਹੀ ਕਰਦੇ ਆ। ਇਹ ਨਹੀਂ ਵੀ ਆਖਣਗੇ ਵੀ ਤੁਸੀਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਥੋੜ੍ਹੇ ਪੈਸੇ ਸਾਨੂੰ ਦੇ ਦਿਓ ਤਾਂ ਸਾਡਾ ਵੀ ਗੁਜ਼ਾਰਾ ਚੱਲੇ, ਆਪ ਵਿਹਲੇ ਬਹਿ ਕੇ ਖਾਣਗੇ, ਐਡੇ ਐਡੇ ਢਿੱਡ ਵਢਾ ਕੇ ਬੈਠੇ ਹੋਣਗੇ। ਉਹ ਗੁਰਮੁਖ ਨਹੀਂ ਆ। ਗੁਰਮੁਖ ਇੱਕ ਮਨ ਦੀ ਅਵਸਥਾ ਵਾ, ਕਿਉਂਕਿ ਬਾਣੀ 'ਚ ਗੁਰੂ ਸਾਹਿਬਾਂ ਨੇ ਸਮਝਾ ਤਾ ਵੀ ਗੱਜ ਸਾਢੇ ਤੈ ਤੈ ਧੋਤੀਆਂ, ਤੀਰੇ ਪਾਇਨ ਤੱਗ, ਗਲੀਂ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਵੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਵੀ ਉਹ ਹਰੀ ਦੇ ਸੰਤ ਨਹੀਂ ਆ, ਉਹ ਬਨਾਰਸ ਦੇ ਠੱਗ ਆ। ਵੀ ਉਹ ਕੀ ਕਰਦੇ ਆ ਵੀ ਐਸ ਗੁਰੂ ਸਾਹਿਬਾਂ ਨੇ ਸਮਝਾਤਾ ਵੀ ਐਸੇ ਸੰਤ ਨਾ ਮੋਕੋ ਭਾਵੇ, ਡਾਲਾ ਸੋ ਪੇਡਾ ਗਟਕਾਵੇ। ਵੀ ਇੱਦਾਂ ਦੇ ਸੰਤ ਪਰਮੇਸ਼ਰ ਨੂੰ ਨਹੀਂ ਭਾਉਂਦੇ, ਵੀ ਜਿਹੜੇ ਮਤਲਬ ਇੱਦਾਂ ਠੱਗੀਆਂ ਮਾਰਦੇ ਆ, ਵੀ ਸਾਨੂੰ ਮਤਲਬ ਭੇਖਾਂ 'ਚ ਫਸਾਉਂਦੇ ਆ, ਵੀ ਆਖਣਗੇ ਵੀ ਕਹਿਣਗੇ ਕੀ ਵੀ ਅਸੀਂ ਹਰੀ ਦੇ ਸੰਤ ਆ, ਪਰ ਹੈ ਕੌਣ? ਉਹਨਾਂ ਨੇ ਕਹਿ ਤਾ ਵੀ ਬਨਾਰਸ ਦੇ ਠੱਗ ਵਾ ਉਹ, ਵੀ ਉਹ ਸਾਨੂੰ ਲੁੱਟਦੇ ਆ। ਵੀ ਕਰਦੇ ਕੀ ਆ ਵੀ ਆਪ ਪਰਮੇਸ਼ਰ ਨਾਲ ਜੁੜੇ ਨਹੀਂ ਹੁੰਦੇ ਤੇ ਸਾਨੂੰ ਕੀ ਆਂਦੇ ਵੀ ਅਸੀਂ ਜੁੜੇ ਆ, ਤੇ ਜੁੜੇ ਕਹਿ ਕੇ ਮੁੜ ਕੇ ਆਪ ਬਹਿ ਜਾਂਦੇ ਆ ਤੇ ਸਾਨੂੰ ਕਹਿੰਦੇ ਆ ਵੀ ਸਾਨੂੰ ਦਿਓ ਕੁਛ ਹੁਣ ਪੈਸਾ।
ਹਾਂਜੀ ਵਾਹਿਗੁਰੂ ਜੀ, ਕੀ ਅਸੀਂ ਘਰੇ ਬੈਠ ਕੇ ਗੁਰਮੁਖਾਂ ਕੋਲ ਗਿਆਨ ਲੈਣਾ ਹੁੰਦਾ ਹੈ ਜਾਂ ਫਿਰ ਉਹਨਾਂ ਕੋਲੋਂ ਜਾਣਾ ਪੈਂਦਾ ਹੈ ਸਾਨੂੰ? ਉਹ ਸਾਧੂ ਜਨ ਕਿੱਥੇ ਮਿਲਦੇ ਨੇ ਜਿਨ੍ਹਾਂ ਕੋਲ ਅਸੀਂ ਗਿਆਨ ਲੈਣਾ ਹੁੰਦਾ ਹੈ?
ਵਾਹਿਗੁਰੂ ਜੀ, ਇੱਕ ਵਾਰੀ ਸਾਨੂੰ ਗਿਆਨ ਲੈਣਾ ਪੈਂਦਾ ਹੈ, ਠੀਕ ਹੈ। ਇੱਕ ਵਾਰੀ ਆਪਾਂ ਜੋ ਸਰਗੁਣ ਸਰੂਪ ਦੀ ਗੱਲ ਕੀਤੀ ਹੈ, ਜੋ ਗੁਰਮੁਖ ਦੀ ਗੱਲ ਕੀਤੀ ਹੈ, ਜੋ ਸਾਧੂ ਦੀ ਗੱਲ ਕੀਤੀ ਹੈ, ਕਿਉਂਕਿ ਸਰੀਰ ਵਿੱਚ ਇੱਕ ਵਾਰੀ ਸਰਗੁਣ ਸਰੂਪ ਵਿੱਚ ਸਾਨੂੰ ਉਹ ਗਿਆਨ ਦੇਣਗੇ। ਉਹ ਗਿਆਨ ਕੋਈ ਇਹ ਨਹੀਂ ਵੀ ਆਪਣੇ ਨਾਲ ਜੋੜਨਗੇ, ਇੱਕ ਵਾਰੀ ਸਿਰਫ ਆਪਾਂ ਨੂੰ ਗਿਆਨ ਲੈਣਾ ਪੈਂਦਾ ਵਾ ਵੀ ਇੱਕ ਵਾਰੀ ਸਾਨੂੰ ਖੁਦ ਆਪਣੇ ਆਪ 'ਤੇ ਕਿਰਪਾ ਕਰਨੀ ਹੁੰਦੀ ਹੈ ਇਹ ਗਿਆਨ ਲੈਣ ਦੀ, ਕਿਉਂਕਿ ਇੱਕ ਵਾਰੀ ਅਸੀਂ ਆਪਣੇ ਆਪ 'ਤੇ ਖੁਦ ਕਿਰਪਾ ਕਰਦੇ ਹਾਂ ਵੀ ਆਪਾਂ ਉਹ ਗਿਆਨ ਲੈਂਦੇ ਹਾਂ, ਤਾਂ ਗਿਆਨ ਲੈ ਕੇ ਉਹ ਗਿਆਨ ਕੋਈ ਆਪਣੇ ਸਰੀਰ ਨਾਲ ਨਹੀਂ ਜੋੜਨਗੇ, ਉਹ ਗਿਆਨ ਦੇਣਗੇ ਜੋ ਪਰਮੇਸ਼ਰ ਨੂੰ ਮਿਲਣ ਦਾ, ਵੀ ਆਪ ਜਿੱਥੇ ਜੋ ਕਮਾਉਂਦੇ ਜੋ ਕਰਦੇ ਆ ਉਹ ਗਿਆਨ ਲੈਣਗੇ। ਅਤੇ ਫਿਰ ਆਪਾਂ ਘਰੇ ਬਹਿ ਕੇ ਹੀ, ਫਿਰ ਬਾਅਦ ਵਿੱਚ ਕਿਤੇ ਜਾਣ ਦੀ ਲੋੜ ਨਹੀਂ, ਇੱਕ ਵਾਰੀ ਸਿਰਫ ਆਪਾਂ ਗਿਆਨ ਲੈਣਾ ਹੁੰਦਾ। ਉਹ ਗਿਆਨ ਦਾ ਸੁਰਮਾ ਸਾਡੇ ਨੇਤਰਾਂ 'ਚ ਪਾਉਣਗੇ। ਬਾਣੀ ਕਿਹਾ ਨਾ, ਗਿਆਨ ਅੰਦਰ ਜਾ ਕੀ ਨੇਤਰੀ ਪਰਿਆ ਤਾਂ ਕੋ ਸਰਬ ਪ੍ਰਗਾਸਾ, ਵੀ ਗਿਆਨ ਦਾ ਸੁਰਮਾ ਸਾਡੇ ਨੇਤਰਾਂ 'ਚ ਪਾਉਣਗੇ। ਅਤੇ ਫਿਰ ਬਾਣੀ 'ਚ ਗੁਰੂ ਸਾਹਿਬਾਂ ਨੇ ਸਾਨੂੰ ਸਮਝਾ ਤਾ ਵੀ ਹਿਰਦੇ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ, ਗੁਰ ਪੂਰੇ ਸੱਚ ਕਹਿਆ ਸੋ ਸੁਖ ਸਾਚਾ ਲਹਿਆ। ਵੀ ਪੂਰੇ ਗੁਰ ਨੇ ਸਾਨੂੰ ਇਹ ਸੱਚ ਕਿਹਾ ਵਾ ਵੀ ਹਿਰਦੇ ਨਾਮ ਨੂੰ ਵਸਾਉਣਾ ਵਾ, ਵੀ ਜੋ ਦਸਵਾਂ ਦਵਾਰ ਹਿਰਦਾ ਕੀ ਦਸਵਾਂ ਦਵਾਰ, ਦਸਵਾਂ ਦਵਾਰ ਦੇ ਵਿੱਚ ਆਪਾਂ ਨਾਮ ਦੇ ਵਿੱਚ, ਕਿਉਂਕਿ ਮਨ ਸਾਡਾ ਦਸਵਾਂ ਦਵਾਰ 'ਚ ਪ੍ਰਗਟ ਹੋਏਗਾ। ਕਿਉਂਕਿ ਮਨ ਕੀ, ਮਨ ਮਾਇਆ ਦੀ ਗੋਹ 'ਚ ਸੁੱਤਾ ਹੋਇਆ ਵਾ। ਉਹ ਮਨ ਜਦੋਂ ਗੁਰ ਦਾ ਗਿਆਨ ਗੁਰ ਲਏਗਾ, ਉਹ ਗਿਆਨ ਦੇ ਨਾਲ ਕੀ ਹੋਏਗਾ ਵੀ ਉਹ ਜਿਹੜਾ ਉਹਦੇ ਨਾਲ ਮਨ ਜਾਗੇਗਾ, ਤੇ ਮਨ ਜਾਗ ਕੇ ਆਪਣੇ ਘਰ ਦੀ ਪਹਿਚਾਣ ਕਰੇਗਾ ਪਹਿਲਾਂ ਨਿੱਜ ਘਰ ਦੀ, ਤੇ ਨਿੱਜ ਘਰ ਤੋਂ ਅੱਗੇ ਉਹ ਕਮਾਏਗਾ। ਤੇ ਬਾਣੀ 'ਚ ਸਾਨੂੰ ਸਾਰਾ ਸਮਝਾਇਆ ਗਿਆ ਵੀ ਆਪਾਂ ਕਿਤੇ ਜਾਣ ਆਉਣ ਦੀ ਲੋੜ ਨਹੀਂ ਆ, ਘਰੇ ਬਹਿ ਕੇ ਆਪਾਂ ਉਹਦੀ ਭਗਤੀ ਕਰਨੀ ਹੁੰਦੀ ਹੈ। ਉਹ ਨਾਲ ਨਾਲ ਆਪਾਂ ਹੱਥਾਂ ਪੈਰਾਂ ਨਾਲ ਕੰਮ ਕਰਨੇ ਹੁੰਦੇ ਆ, ਤੇ ਸਰੀਰ ਕਰਕੇ ਆਪਾਂ ਘਰੇ ਹੀ ਬੈਠੇ ਆਪਾਂ ਪਰਮਾਤਮਾ ਦੀ ਭਗਤੀ ਕਰਨੀ ਹੁੰਦੀ ਆ, ਕਿਉਂਕਿ ਉਹਨਾਂ ਨੇ ਗਿਆਨ ਦੇ ਦੇਣਾ ਆਪਾਂ ਨੂੰ। ਵਾਰ-ਵਾਰ ਤਾਂ ਗਿਆਨ ਲੈਣ ਦੀ ਲੋੜ ਨਹੀਂ, ਇੱਕ ਵਾਰ ਗਿਆਨ ਲੈ ਲਿਆ, ਠੀਕ ਆ। ਜਿੱਦਾਂ ਹੁਣ ਆਪਾਂ ਖੇਤ 'ਚ ਕੀ ਕਰਦੇ ਹਾਂ, ਖੇਤ 'ਚ ਆਪਾਂ ਬੀਜ ਪਾ ਦਿੰਦੇ ਹਾਂ ਇੱਕ ਵਾਰੀ, ਅਤੇ ਫਿਰ ਆਪਾਂ ਕਰਦੇ ਹਾਂ, ਫਿਰ ਉਹਦੀ ਸੰਭਾਲ ਕਰਦੇ ਹਾਂ, ਉਹ ਹੌਲੀ ਹੌਲੀ ਉਹ ਬੂਟਾ ਉੱਗ ਜਾਂਦਾ, ਫਿਰ ਆਪਾਂ ਉਹਨੂੰ ਸਿੰਚਦੇ ਹਾਂ। ਇੱਦਾਂ ਹੀ ਇਹ ਗੁਰ ਦਾ ਗਿਆਨ ਵਾ, ਆਪਾਂ ਲੈ ਲੈਣਾ ਵਾ ਅਤੇ ਆਪਾਂ ਕਮਾਉਣਾ ਵਾ। ਬਾਣੀ 'ਚ ਕਿਹਾ ਨਾ, ਅਬ ਘਲੋ ਆਇਓ ਰੇ ਇੱਕ ਨਾਮ ਬੋਵੋ ਬੋਵੋ, ਅਨ ਰੁੱਤ ਨਾਹੀ ਨਾਹੀ ਮਤ ਭਰਮ ਭੂਲੋ ਭੂਲੋ। ਵੀ ਇੱਥੇ ਇੱਕ ਨਾਮ ਦਾ ਬੂਟਾ ਬੀਜਣਾ ਆਪਾਂ, ਨਾਮ ਹੀ ਸਾਡੇ ਅੱਗੇ ਜਿਹੜਾ, ਕਿਉਂਕਿ ਬਾਣੀ 'ਚ ਸਮਝਾਇਆ ਵੀ ਨਾਮ ਹੀ ਅੱਗੇ ਚੱਲਣਾ, ਨਾਮ ਨੇ ਸਭ ਕੁਛ ਕਰਨਾ। ਤੋ ਆਪਾਂ ਕਿਤੇ ਜਾਣ ਦੀ ਲੋੜ ਨਹੀਂ, ਆਪਾਂ ਘਰੇ ਬਹਿ ਕੇ ਇੱਕ ਵਾਰੀ ਸਿਰਫ ਗਿਆਨ ਲੈਣਾ ਪੈਂਦਾ। ਉਹ ਭਾਵੇਂ ਆਪਾਂ ਫੇਸਬੁੱਕ ਦੇ ਥਰੂ ਲੈ ਲਈਏ, YouTube ਤੋਂ ਲੈ ਲਈਏ, ਕਿਉਂਕਿ ਗੁਰਮੁਖ ਲਾਈਵ ਆਉਣ ਡੇ ਆ, ਉਹ ਫੇਸਬੁੱਕ 'ਤੇ ਵੀ ਲਾਈਵ ਆਉਂਦੇ ਆ, YouTube 'ਤੇ ਵੀ ਆਉਂਦੇ ਲਾਈਵ। ਭਾਵੇਂ ਆਪਾਂ ਫੋਨ 'ਤੇ ਲੈ ਲਈਏ ਅਤੇ ਭਾਵੇਂ ਆਪਾਂ ਉਹਨਾਂ ਦੀ ਵੀਡੀਓ ਕਲਿੱਪ ਸੁਣ ਕੇ ਹੀ ਗਿਆਨ ਲੈ ਕੇ, ਉਹ ਗਿਆਨ ਨੂੰ ਮੰਨ ਕੇ ਜਦੋਂ ਆਪਾਂ ਸਮਰਪਿਤ ਕਰਕੇ ਗਿਆਨ ਮੰਨਾਂਗੇ ਤਾਂ ਗਿਆਨ ਦੇ ਨਾਲ ਆਪਾਂ ਕੀ ਆ ਵੀ ਅਸੀਂ ਇੱਕ ਦ੍ਰਿਸ਼ਟ ਹੋ ਜਾਂਗੇ। ਇੱਕ ਦ੍ਰਿਸ਼ਟ ਹੋ ਕੇ ਆਪਾਂ ਗੁਰ ਨੂੰ ਕਮਾਵਾਂਗੇ ਤਾਂ ਸਾਡੇ ਕੀ ਆ ਨਾਮ ਪ੍ਰਗਟ ਹੋ ਜਾਏਗਾ। ਪਹਿਲਾਂ ਮਨ ਪ੍ਰਗਟ ਹੋਏਗਾ, ਫਿਰ ਨਾਮ ਪ੍ਰਗਟ ਹੋਏਗਾ ਅਤੇ ਫਿਰ ਇਸੇ ਤਰ੍ਹਾਂ ਆਪਾਂ ਕਮਾ ਕਮਾ ਕੇ ਪਰਮੇਸ਼ਰ 'ਚ ਲੀਨ ਹੋ ਜਾਂਗੇ।
ਵਾਹਿਗੁਰੂ ਜੀ, ਗੁਰਮੁਖ ਦੀ ਨਿੰਦਿਆ ਕਰਨ ਦਾ ਸਾਡੇ ਜੀਵਨ 'ਤੇ ਕੀ ਮਾੜਾ ਅਸਰ ਪੈਂਦਾ ਹੈ?
ਵਾਹਿਗੁਰੂ ਜੀ, ਇੱਕ ਗੁਰਮੁਖ ਮਨ ਦੀ ਅਵਸਥਾ ਵਾ ਅਤੇ ਇਹਦੀ ਕੋਈ ਨਿੰਦਿਆ ਨਹੀਂ ਕਰ ਸਕਦਾ। ਨਾ ਕੋਈ ਸਾਧੂ ਦੀ ਨਿੰਦਿਆ ਕਰ ਸਕਦਾ ਵਾ, ਨਾ ਕੋਈ ਗੁਰਮੁਖ ਦੀ ਨਿੰਦਿਆ ਕਰ ਸਕਦਾ, ਕਿਉਂਕਿ ਇਹ ਇੱਕ ਮਨ ਦੀ ਇੱਦਾਂ ਦੀ ਅਵਸਥਾ ਵਾ ਵੀ ਜਿੱਥੋਂ ਤੱਕ ਕਿਸੇ ਦੀ ਪਹੁੰਚ ਹੀ ਨਹੀਂ ਹੈ। ਇੱਥੇ ਨਿੰਦਿਆ ਸੰਤ ਦੀ ਕਰ ਸਕਦੇ ਵੀ ਸੰਤ ਕੀ ਆ, ਸੰਤ ਜਦੋਂ ਇੱਕ ਅਵਸਥਾ ਵਾ ਜਿੱਥੇ ਕਿ ਆਪਣਾ ਗਿਆਨ ਦੇਣ ਤੋਂ ਬਾਅਦ ਜਿਹੜਾ ਸਾਧੂ ਉਹ ਸੰਤ ਅਵਸਥਾ 'ਚ ਵਿਚਰਦਾ। ਤਾਂ ਸੰਤ ਦੀ ਨਿੰਦਿਆ ਦਾ ਆਪਾਂ ਨੂੰ ਸੁਖਮਨੀ ਸਾਹਿਬ 'ਚ ਸਮਝਾ ਤਾ ਵੀ ਸੰਤ ਕੇ ਦੁਖਨ ਆਰਜਾ ਘਟੇ, ਸੰਤ ਕੇ ਦੁਖਨ ਜਮ ਤੇ ਨਹੀਂ ਛੁੱਟੇ, ਸੰਤ ਕੇ ਦੁਖਨ ਸੁਖ ਸਭ ਜਾਏ। ਠੀਕ ਆ, ਵੀ ਸੰਤਾਂ ਦੀ ਨਿੰਦਿਆ ਕਰਨ ਦਾ ਸਾਨੂੰ ਬਹੁਤ ਵੱਡੀ ਸਜ਼ਾ ਵਾ ਵੀ ਉਹ ਆਪਾਂ ਜੰਮ ਤੋਂ ਨਹੀਂ ਛੁੱਟ ਸਕਦੇ ਜੇ ਸੰਤ ਦੀ ਨਿੰਦਿਆ ਕਰਦੇ ਹਾਂ। ਵੀ ਸੰਤ ਕੇ ਦੁਖਨ ਆਰਜਾ ਘਟੇ, ਵੀ ਜੇ ਆਪਾਂ ਸੰਤ ਦੀ ਨਿੰਦਿਆ ਕਰਤੀ ਤਾਂ ਸਾਡੀ ਉਮਰ ਤੱਕ ਘਟਦੀ ਹੈ, ਵੀ ਜਿਹੜੀ ਮਤਲਬ ਜਿੰਨੀ ਪਰਮਾਤਮਾ ਨੇ ਸਾਨੂੰ ਉਮਰ ਦਿੱਤੀ ਉਹ ਉਮਰ ਵੀ ਘਟਦੀ ਸਾਡੀ। ਅਤੇ ਇਹ ਸਾਨੂੰ ਇਹ ਤੋਂ ਕੋਈ ਛੁਡਾ ਨਹੀਂ ਸਕਦਾ। ਪਰਮੇਸ਼ਰ ਵੀ ਸੰਤ ਦੀ ਨਿੰਦਕ ਨੂੰ ਛੱਡਦਾ ਨਹੀਂ ਆ, ਕਿਉਂਕਿ ਜੇ ਪਰਮੇਸ਼ਰ ਜੋ ਮਤਲਬ ਜੋ ਜੇ ਸਾਨੂੰ ਪਰਮੇਸ਼ਰ ਬੰਨ੍ਹਦਾ ਵਾ, ਵੀ ਜਿੱਦਾਂ ਹੁਣ ਆਪਾਂ ਨੂੰ ਪਰਮੇਸ਼ਰ ਨੇ ਜੂਨਾਂ 'ਚ ਪਾਇਆ ਤੇ ਇਹ ਤੋਂ ਕੌਣ ਛਡਾਉਂਦਾ? ਸਾਨੂੰ ਭਗਤ ਛਡਾਉਂਦਾ, ਸੰਤ ਇਹ ਤੋਂ ਛਡਾ ਦਿੰਦਾ ਸਾਨੂੰ, ਵੀ ਸਾਨੂੰ ਕੱਢ ਦਿੰਦਾ ਕਿ ਮੇਰੀ ਬੱਧੀ, ਗੁਰੂ ਸਾਹਿਬ ਨੇ ਕਿਹਾ ਮੇਰੀ, ਪਰਮੇਸ਼ਰ ਨੇ ਕਿਹਾ ਵੀ ਮੇਰੀ ਬੱਧੀ ਭਗਤ ਛਡਾਵੇ। ਠੀਕ ਆ, ਬਾਂਧੇ ਭਗਤ ਨਾ ਮੋਕੋ ਛੂਟੇ, ਵੀ ਮੇਰੇ ਤੋਂ ਜੋ ਭਗਤ ਬੰਨ੍ਹ ਦਿੰਦਾ ਮੇਰੇ ਤੋਂ ਨਹੀਂ ਛੁੱਟਦੀ। ਇਸ ਕਰਕੇ ਇਹ ਤੋਂ ਜੇ ਆਪਾਂ ਬਚਣਾ ਤਾਂ ਫਿਰ ਸਾਨੂੰ ਸੰਤਾਂ ਦੇ ਪੈਰਾਂ 'ਚ ਹੀ ਪੈਣਾ ਪੈਂਦਾ, ਵੀ ਸੰਤ ਹੀ ਸਾਨੂੰ ਛਡਾਵੇ। ਨਾਨਕ ਸੰਤ ਸੰਗ ਨਿੰਦਕ ਵੀ ਤਰੇ, ਵੀ ਜੇ ਸੰਤ ਚਾਹਵੇ ਤਾਂ ਉਹ ਨਿੰਦਕ ਨੂੰ ਵੀ ਉਬਾਰ ਸਕਦਾ ਵਾ। ਪਰ ਜੇ ਆਪਾਂ ਆਖੀਏ ਵੀ ਸੰਤ ਦੀ ਨਿੰਦਿਆ ਕਰਕੇ ਕੋਈ ਬਚ ਜਾਊਗਾ ਤੇ ਕੋਈ ਨਹੀਂ ਬਚ ਸਕਦਾ, ਉਹਨੂੰ ਪਰਮੇਸ਼ਰ ਵੀ ਨਹੀਂ, ਕੋਈ ਨਹੀਂ ਛੱਡਦਾ। ਕਿਉਂਕਿ ਉਹਨੂੰ ਆਪਣੇ ਭਗਤ ਆਪਣੇ ਉਹ ਬਹੁਤ ਪਿਆਰੇ ਆ, ਉਹਨੂੰ ਆਪਣੀ ਸੰਗਤ ਬਹੁਤ ਪਿਆਰੀ ਆ, ਉਹਨੂੰ ਆਪਣੇ ਜੋ ਸੰਗਤ ਆ ਜੋ ਪਰਮੇਸ਼ਰ ਨੂੰ ਉਹ ਬਹੁਤ ਪਿਆਰੀ ਆ। ਬਾਣੀ 'ਚ ਆਪਾਂ ਨੂੰ ਸਮਝਾਇਆ ਵਾ ਵੀ ਜੋ ਪਰਮੇਸ਼ਰ ਨੂੰ ਆ ਉਹਦੀ ਸੰਗਤ ਵਾ, ਸਾਧੂ ਜਨਾਂ ਨੂੰ ਜੋ ਉਹਦੀ ਸੰਗਤ ਆ, ਜੋ ਉਹਦੇ ਭਗਤ ਵਾ, ਜੋ ਉਹਦੇ ਸੰਤ ਵਾ, ਉਹਨੂੰ ਬਹੁਤ ਪਿਆਰੇ ਆ।
ਜਿੱਦਾਂ ਆਪਾਂ ਗੁਰੂ ਬਾਣੀ 'ਚ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਵੀ ਵੇਖੋ, ਸਾਨੂੰ ਸਾਰਾ ਬਾਣੀ 'ਚ ਸਮਝਾ ਦਿੱਤਾ, ਆਪਾਂ ਡੇਲੀ ਰਹਿਰਾਸ ਸਾਹਿਬ ਪੜ੍ਹ ਰਹੇ ਹਾਂ ਵੀ ਜੁਗਾਂ ਤੋਂ ਹਰੀ ਨੇ ਕੀ ਹੈ ਵੀ ਆਪਣੇ ਭਗਤਾਂ ਨੂੰ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ, ਵੀ ਉਹ ਰਾਮ ਰਾਜੇ ਪੈਜ ਰੱਖਦਾ ਆਉਣ ਡਿਆ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਵੀ ਅਹੰਕਾਰੀਆਂ ਨਿੰਦਕਾਂ ਨੂੰ ਪਿੱਠ ਕਰ ਲਈ ਤਾਂ ਨਾਮਦੇਵ ਨੂੰ ਆਪਣੇ ਮੁਖ ਨਾਲ ਲਾ ਲਿਆ। ਹੁਣ ਵੇਖਦੇ ਹਾਂ, ਆਪਾਂ ਪੜ੍ਹਦੇ ਹਾਂ ਵੀ ਜੋ ਆਪਾਂ ਨੂੰ ਪਤਾ ਲੱਗਦਾ ਵੀ ਨਾਮਦੇਵ ਜੀ ਵੀ ਇੱਕ ਛੋਟੀ ਜਾਤ ਚੋਂ ਸੀ, ਤੇ ਉਹਨਾਂ ਨੂੰ ਕੀ ਜਿਹੜੇ ਪੰਡਤ ਕਹਿੰਦੇ ਸੀ, ਤੇ ਪੰਡਤ ਕਹਿੰਦੇ ਸੀ ਵੀ ਮਤਲਬ ਵੀ ਇਹ ਛੋਟੀ ਜਾਤ ਦਾ ਵਾ, ਸਾਡੇ ਨਾਲ ਬਹਿ ਕੇ ਮੰਦਰ 'ਚ ਪੂਜਾ ਨਹੀਂ ਕਰ ਸਕਦਾ, ਭਗਤੀ ਨਹੀਂ ਕਰ ਸਕਦਾ। ਤੇ ਇਸ ਕਰਕੇ ਵੇਖੋ ਉਹਨੇ ਦੋਹਰਾ ਹੀ ਫੇਰਤਾ। ਇਸ ਕਰਕੇ ਪਿਆਰੋ, ਜਿਹੜੀ ਇਹਨਾਂ ਦੀ ਨਿੰਦਿਆ ਵਾ ਸੰਤ ਦੀ, ਇਹਦਾ ਤਾਂ ਬਹੁਤ ਵੱਡਾ ਪਾਪ ਆ। ਸੰਤ ਕਾ ਨਿੰਦਕ ਮਹਾ ਹਤਿਆਰਾ, ਵੀ ਸੰਤ ਕਾ ਨਿੰਦਕ ਵੇਖੋ ਹਤਿਆਰਾ ਵੀ ਕਿਹਾ ਗਿਆ ਵੀ ਇੰਨੀ ਵੱਡੀ ਹੱਤਿਆ ਜਿੰਨਾ ਦੋਸ਼ ਵਾ ਆਪਣਾ ਜੇ ਸੰਤ ਦੀ ਨਿੰਦਿਆ ਕਰਦੇ। ਤੇ ਇਹ ਤੋਂ ਛਡਾ ਵੀ ਕੋਈ ਨਹੀਂ ਸਕਦਾ। ਇਹ ਤੋਂ ਛਡਾਏਗਾ ਤਾਂ ਸੰਤ ਹੀ ਛਡਾਏਗਾ। ਸਾਨੂੰ ਫੇਰ ਉਹਦੇ ਹੀ ਪੈਰਾਂ 'ਚ ਪੈਣਾ ਪੈਣਾ। ਜੇ ਆਪਾਂ ਆਖੀਏ ਵੀ ਹੋਰ ਕਿਤੇ ਬਚ ਜਾਂਗੇ ਨਾ, ਕੋਈ ਬਚਾਅ ਨਹੀਂ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।